ਕੀਤੀਆਂ ਵਾ ਤੇ ਬਾਹਰ 50 ਰੁਪਏ ਦੇ ਵੀ ਵਿਕਦੀ ਆ। ਉਹ ਵੇਚ ਕੇ ਤੇ ਚੱਲ ਚਿੱਟਾ ਲਾਈ ਜਾਂਦੇ ਪਏ ਆ, ਇੱਥੋਂ ਫ੍ਰੀ ਲੈਂਦੇ ਆ।
ਅੱਛਾ।
ਹਾਂਜੀ, ਤੇ ਮੈਂ ਨਾ ਜਦੋਂ ਚਿੱਟਾ ਛੱਡਤਾ ਭਾਜੀ।
ਨਹੀਂ, ਜਿਹੜੀ ਉਹ ਜੀਭ ਵਾਲੀ ਗੋਲੀ ਮਿਲਦੀ ਹੈ ਫ੍ਰੀ ਦੇ ਵਿੱਚ, ਉਹ ਵੀ ਵਿਕਦੀ ਹੈ?
ਹਾਂਜੀ, ਵਿਕਦੀ ਆ ਜੀ।
ਅੱਛਾ।
50 ਰੁਪਏ ਦੀ, ਕਿਤੇ 100 ਰੁਪਏ ਦੀ ਵਿਕਦੀ ਆ।
ਉਹ ਕਿਉਂ ਵਿਕਦੀ ਹੈ?
ਉਹ ਨਸ਼ਾ ਜੋ ਹੁੰਦਾ ਉਹਦੇ ਵਿੱਚ ਵੀ।
ਠੀਕ ਹੈ।
ਹਾਂਜੀ।
ਲੋਕ ਉਹਨੂੰ ਵੀ ਮਤਲਬ ਨਸ਼ੇ ਦੇ ਤੌਰ ਤੇ ਵਰਤਦੇ ਆ?
ਹਾਂਜੀ, ਕਈ ਸਿਰਿੰਜ ਦੇ ਵਿੱਚ ਪਾ ਕੇ ਲਾਉਂਦੇ, ਕਈ ਪੰਨੀ ਤੇ ਉਹਨੂੰ ਵੀ ਲਾਈ ਜਾਂਦੇ ਆ ਤੇ ਜੀਭ ਵਾਲੀ ਗੋਲੀ ਨੂੰ ਵੀ।
ਜੀਭ ਵਾਲੀ ਗੋਲੀ ਨੂੰ? ਮਤਲਬ ਚਿੱਟੇ ਦੀ ਥਾਂ ਤੇ ਹੁਣ ਲੋਕ ਜੀਭ ਵਾਲੀ ਗੋਲੀ ਵਰਤਦੇ ਆ?
ਹਾਂਜੀ, ਵਰਤਦੇ ਆ ਭਾਜੀ।
ਇੱਕੋ ਚੀਜ਼ ਆ ਉਹ?
ਨਹੀਂ, ਚੀਜ਼ ਦਾ ਤਾਂ ਚਲ ਹਾਂ, ਹੈਗਾ ਜੀ।
ਵੀ ਨਸ਼ਾ ਇੱਕੋ ਜਿਹਾ। ਠੀਕ ਹੈ।
ਤੇ ਇਹ ਹਿਸਾਬ ਲਾ ਲਓ, ਜਿਹੜੀ ਉਹਨਾਂ ਐਡਾ ਕੁ ਚਿੱਟਾ ਹੁੰਦਾ ਵਾ, ਹਨਾ, ਓਡੀ ਕੁ ਗੋਲੀ ਆ, ਚੀਜ਼ ਇੱਕੋ ਹੀ ਆ, ਕੰਮ ਕੀਤੀ ਜਾਂਦੀ ਪਈ ਆ।
ਹਾਂ, ਬਿਲਕੁਲ। ਹੂੰ। ਠੀਕ ਹੈ।
ਹਾਂਜੀ, ਹੁਣ ਜਿਹੜੀ ਚਿੱਟੇ ਦੀ ਤਲਬ, ਉਹ ਚਿੱਟੇ ਦੀ ਵੈਸੇ ਤਲਬ ਆ, ਠੀਕ ਆ, ਅੰਦਰੋਂ ਲੈਂਦੇ, ਬਾਹਰ ਵੇਚੀ ਜਾਂਦੇ ਪਏ ਆ। ਸਾਡੇ ਇੱਥੇ ਬਹੁਤ ਵਿਕਦੀਆਂ ਵਾ।
ਮਤਲਬ ਉਹ ਜੀਭ ਵਾਲੀਆਂ ਗੋਲੀਆਂ ਫ੍ਰੀ ਲੈ ਕੇ ਬਾਹਰ ਵੇਚਦੇ ਨੇ?
ਹਾਂਜੀ, ਬਾਹਰ ਵੇਚਦੇ ਆ।
ਅੱਛਾ।
ਤੇ ਬਾਹਰ ਉਹ ਵੇਚਦੇ ਆ ਜਿਨ੍ਹਾਂ ਨੇ ਅਜੇ ਤੱਕ ਚਿੱਟਾ ਨਹੀਂ ਲਾਇਆ ਹੁੰਦਾ, ਜਿਹੜੇ ਮੰਨ ਕੇ ਚਲੋ ਆ ਅਫੀਮ ਡੋਡੇ ਭੁੱਕੀ ਵਾਲੇ ਆ, ਇਹ ਬੰਦੇ ਖਰੀਦਦੇ ਆਣ ਕੇ।
ਹਾਂ, ਠੀਕ ਹੈ।
ਹੁਣ ਇੱਥੇ ਹਿਸਾਬ ਨਾਲ 4-5 ਹਜ਼ਾਰ ਨੂੰ ਆ ਭੁੱਕੀ, ਤੇ ਉਹ 100 ਰੁਪਈਆ, 100 ਦੀ 50 ਦੀ ਲੈ ਕੇ ਤੇ ਇੱਕ ਦੇ ਨਾਲ ਉਹਨਾਂ ਨਾਲ ਡੰਗ ਲੱਥ ਜਾਂਦਾ।
ਹੂੰ। 100 ਰੁਪਏ ਦੀ ਗੋਲੀ ਲੈ ਕੇ ਆਉਂਦੀ ਹੈ?
ਹਾਂਜੀ, ਵਿਕ ਜਾਂਦੀ ਆ, 100 ਦੀ ਵਿਕਦੀ, 50 ਤੋਂ ਸ਼ੁਰੂ ਵੈਸੇ, 50 ਤੋਂ ਸ਼ੁਰੂ ਆ। ਵੀ ਕਈਆਂ ਬੰਦਿਆਂ ਨੂੰ ਛੇਤੀ ਹੁੰਦੀ ਆ, ਉਹਨੇ ਆਖਣ ਲੈ ਚੱਕ ਬਈ 100 ਰੁਪਈਏ ਤੂੰ ਚੱਕ।
ਹੂੰ। ਠੀਕ ਹੈ। ਨਹੀਂ, ਉਹ ਗੋਲੀ ਦੇ ਨਾਲ ਮਤਲਬ ਅੱਜ ਤੱਕ ਕਿਸੇ ਨੇ ਨਸ਼ਾ ਛੱਡਿਆ ਕਿ ਬਸ ਉਹ ਗੋਲੀ ਅੱਛਾ।
ਨਾ ਬਾਈ ਜੀ, ਉਹ ਗੱਲਾਂ ਹੈ। ਕੋਈ ਵੀ ਮੈਂ ਨਾ ਇੱਕ ਵੀ ਬੰਦਾ ਕਹਦੇ ਵੀ ਮੈਂ ਛੱਡਿਆ ਵਾ,
ਹੂੰ।
ਕੋਈ ਵੀ ਇੱਕ ਵੀ ਬੰਦਾ ਆਖਦੇ ਵੀ ਮੈਂ ਉਹ ਜ਼ਬਾਨ ਵਾਲੀ ਗੋਲੀ ਦੇ ਨਾਲ ਛੱਡਿਆ। ਬਾਈ, ਇੱਕ ਤੋਂ ਨਾ ਅੰਦਰ ਸਿਸਟਮ ਬਹੁਤ ਖਰਾਬ ਕਰਦੀ ਆ ਬੰਦਿਆਂ ਦੇ।
ਠੀਕ ਹੈ। ਕਿਵੇਂ?
ਇਹ ਗਰਮ ਬਹੁਤ ਹੁੰਦੀ ਆ, ਇਹ ਲੀਵਰ ਨੂੰ ਬਹੁਤ, ਜਿਗਰ ਨੂੰ ਬਹੁਤ ਹੀ ਖਰਾਬ ਕਰਦੀ ਆ। ਇਹ ਤਾਂ ਵੇਖਿਆ ਚਲੋ ਅਜੇ 5-6 ਸਾਲ ਰੁਕ ਜਾਓ, ਹੌਲੀ ਹੌਲੀ ਆਪ ਕੇਸ ਵਧਣਗੇ ਇਸ ਚੀਜ਼ ਦੇ।
ਹੂੰ।
ਇਹ ਚਿੱਟੇ ਨਾਲੋਂ ਪਹਿਲਾਂ ਗੋਲੀ ਬੰਦ ਹੋਣੀ ਚਾਹੀਦੀ ਆ ਤੇ ਇਹਦੀ ਥਾਂ ਤੇ ਹੋਰ ਵੀ ਆਹ ਅਫੀਮ ਭੁੱਕੀ ਦੇ ਠੇਕੇ ਖੁੱਲ੍ਹ ਜਾਣ, ਖੇਤੀ ਹੋ ਜਾਣ ਜੇ, ਤਾਂ ਪੰਜਾਬ ਬਚ ਜਾਊਗਾ।
ਠੀਕ।
ਜੇ ਕੋਈ ਆਖੂਗਾ ਨਾ ਵੀ ਜ਼ਬਾਨ ਵਾਲੀ ਗੋਲੀ ਖਵਾ ਕੇ ਤਾਂ ਆਪਾਂ ਪੰਜਾਬ ਬਚਾ ਲਈਏ, ਬਾਈ ਭੁੱਲ ਜੇ ਸਰਕਾਰ, ਕਦੇ ਵੀ ਨਹੀਂ।
ਠੀਕ।
ਹਾਂਜੀ, ਤੇ ਮੈਂ ਤੁਹਾਨੂੰ ਆਪਦੀ ਗੱਲ ਦੱਸਣ ਲੱਗਾ ਹਾਂ। ਤੇ ਜਦੋਂ ਮੈਨੂੰ ਛੱਡੇ ਨੂੰ ਕਾਫੀ ਟਾਈਮ ਹੋ ਗਿਆ, ਤੇ ਮੇਰੇ ਨਾ ਉੱਥੇ ਜਿਹੜੇ ਦੂਜਾ ਕੀ ਨਾਮ ਹੈਗਾ ਸੀ ਮੁੰਡਾ, ਉਹਨੇ ਮੇਰਾ ਨੰਬਰ ਦੱਸ ਕੇ, ID ਦੱਸ ਕੇ ਮੇਰੇ ਗੋਲੀ ਲਈ ਜਾਂਦਾ ਹੁੰਦਾ ਸੀ।
ਅੱਛਾ।
ਤੇ ਮੈਨੂੰ ਵੈਸੇ ਕਿਸੇ ਸੱਜਣ ਨੇ ਆਖਿਆ ਹੁੰਦਾ ਵੀ ਜੇ ਤੂੰ ਹੁਣ ਛੱਡ ਹੀ ਦਿੱਤਾ ਸਾਰਾ ਕੁਝ, ਗੋਲੀ ਵੀ ਛੱਡਤੀ, ਸਾਰਾ ਕੁਝ ਛੱਡੀ ਬੈਠਾ ਵਾਂ, ਤੇ ਤੂੰ ਆਪਦੀ ਗੋਲੀ ਬੰਦ ਕਰਾ ਦੇ। ਤੇ ਭਾਜੀ ਮੈਂ ਗਿਆ ਉੱਥੇ ਗੋਲੀ ਬੰਦ ਕਰਾਉਣ, ਉੱਥੇ ਨਾ ਬਾਰੀ ਜਿਹੀ ਲੱਗੀ ਸੀ ਤੇ ਵਿੱਚ ਛੋਟਾ ਜਿਹਾ ਛੇਕ ਉਹਦੇ ਤਾਂ ਨਹੀਂ ਵੀ ਉਹ ਗੋਲੀਆਂ ਦਿੰਦੇ ਹੁੰਦੇ ਸੀ।
ਠੀਕ ਹੈ।
ਤੇ ਮੈਂ ਗਿਆ ਤੇ ਉਹਨੂੰ ਮੈਂ ਆਖਿਆ, ਮੈਂ ਭਾਜੀ ਮੈਂ ਗੋਲੀ ਆਪਦੀ ਬੰਦ ਕਰਾਉਣੀ ਆ। ਉਹਨੇ ਪਹਿਲਾਂ ਇਸ ਤਰ੍ਹਾਂ ਨਹੀਂ ਆਉਂਗੀ ਮੇਰਾ ਮੂੰਹ ਵੱਲ ਵੇਖਿਆ, ਤੇ ਉਹ ਜਿਹੜਾ ਕਮਰਾ ਵਾ ਉਹਦੇ ਵਿੱਚ ਬੰਦੇ ਨੂੰ ਵਾੜਦੇ ਨਹੀਂ ਹੈਗੇ। ਤੇ ਮੈਨੂੰ ਆਂਹਦਾ ਬਾਈ ਉੱਤੋਂ ਦੀ ਘੁੰਮ ਕੇ ਆ। ਉਹਨੇ ਦਰਵਾਜ਼ਾ ਖੋਲ੍ਹਿਆ, ਖੋਲ੍ਹ ਕੇ ਤੇ ਮੈਨੂੰ ਅੰਦਰ ਬਹਾ ਲਿਆ, ਇਸ ਤਰ੍ਹਾਂ ਕੁਰਸੀ ਜਿਵੇਂ ਆਪਾਂ ਬੈਠੇ ਹਾਂ ਇਸ ਤਰ੍ਹਾਂ ਬੈਠੇ ਹੋਏ, ਤੇ ਉਹਨੇ ਦਵਾਈਆਂ ਦਵੂਈਆਂ ਦੇ ਬੰਦੇ ਭੁਗਤਾ ਕੇ ਤੇ ਮੈਨੂੰ ਆਂਹਦਾ, ਵੀਰ ਪਹਿਲਾਂ ਤਾਂ ਤੇਰਾ ਬਹੁਤ ਬਹੁਤ ਧੰਨਵਾਦ ਵੀ ਵਧਾਈਆਂ ਦਿੱਤੀਆਂ ਵੀ ਤੂੰ ਇਹ ਕੰਮ ਛੱਡਤਾ ਵਾ।
ਹੂੰ। ਹੂੰ।
ਤੇ ਆਂਹਦਾ ਬਾਈ 5 ਸਾਲ ਹੋ ਚੱਲੇ, 6 ਸਾਲ ਆਪਣੇ ਆਹ ਸੈਂਟਰ ਖੁੱਲ੍ਹੇ ਨੂੰ, ਆਂਹਦਾ ਆਪਣੇ ਪਹਿਲੇ ਸੈਂਟਰ ਦਾ ਤੂੰ ਛੱਡ, ਆਂਹਦਾ ਮੈਂ ਪੰਜਾਬ ਦੇ ਵਿੱਚ ਵੀ ਆਂਹਦਾ ਵੀ ਤੂੰ ਪਹਿਲਾ ਬੰਦਾ ਹੋਵੇਂਗਾ ਜਿਹਨੇ ਆਣ ਕੇ ਆਖਿਆ ਬਾਈ ਮੇਰੀ ਗੋਲੀ ਬੰਦ ਕਰ ਦੇ।
ਅੱਛਾ।
ਆਂਹਦਾ ਨਹੀਂ ਤਾਂ ਸਾਡੇ ਕੋਲ ਇੱਥੇ ਵਧਾਉਣ ਵਾਲੇ ਹੀ ਆਉਂਦੇ ਆ ਵੀ ਬਾਈ ਦੱਸ ਇਹ ਕਿਵੇਂ ਵਧਣਗੀਆਂ ਜਾਂ ਸਾਡੀਆਂ ਵਧਾਓ ਗੋਲੀਆਂ। ਆਂਹਦਾ ਪਹਿਲਾ ਬੰਦਾ ਤੂੰ ਆ ਜਿਹਨੇ ਆਪਦੀ ਗੋਲੀ ਵੀ ਬੰਦ ਕਰਾਤੀ ਆ।